ਵਿਆਹ ਤੋਂ ਪੂਰੇ ਇੱਕ ਸਾਲ ਪਿੱਛੋਂ ਯੂਸਫ ਦੇ ਘਰ ਮੁੰਡਾ ਹੋਇਆ। ਤਾਬੋ ਦੀ ਜਨਮ ਭਰ ਦੀ ਰੀਝ ਪੂਰੀ ਹੋ ਗਈ। ਅੰਦਰ ਬਾਹਰ ਖੁਸ਼ੀ ਨਾਲ ਭਰ ਗਿਆ। ਤਾਬੋ ਨੇ ਬਾਜਰੇ ਦਾ ਥਾਲ ਭਰ ਕੇ ਉੱਤੋਂ 2 ਗੁੜ ਦੀਆਂ ਰੋੜੀਆਂ ਤੇ 2 ਰੁਪਏ ਧਰ ਕੇ ਦਾਈ ਨੂੰ ਦਿੱਤੇ। ਯੂਸਫ ਆਪ ਵੀ ਭਾਵੇਂ ਸਰਦਾਰਾਂ ਦਾ ਲਾਗੀ ਸੀ, ਪਰ ਉਹਦੇ ਵੀ ਅੱਗੇ ਹੋਰ ਲਾਗੀ ਹੈ ਸਨ। ਜਿਸ ਨੇ ਆ ਕੇ ਵਧਾਈ ਦਿੱਤੀ, ਯੂਸਫ ਨੇ ਮੂੰਹ ਮਿੱਠਾ ਕਰਾ ਕੇ ਤੋਰਿਆ। ਯੂਸਫ ਗਰੀਬ ਸੀ। ਗਰੀਬ ਘਰ ਖੁਸ਼ੀ ਹੋਵੇ ਤਾਂ ਉਹ ਵਧਾਈ ਦੇਣ ਵਾਲੇ ਦਾ ਮੂੰਹ ਮਿੱਠਾ ਕਰਾਉਂਦਾ ਹੈ ਤੇ ਜੇ ਅਮੀਰ ਘਰ ਹੋਵੇ ਤਾਂ ਉਹ ਵਧਾਈ ਦੇਣ ਵਾਲੇ ਦਾ ਮੂੰਹ ਕੌੜਾ ਕਰਾਉਂਦਾ ਹੈ। ਜੰਤੇ ਤੇ ਹਸ਼ਮਤੇ ਨੂੰ ਵਧਾਈ ਘੱਲੀ ਗਈ। ਯੂਸਫ ਦਾ ਦਿਲ ਕਹਿ ਰਿਹਾ ਸੀ, ਕੀ ਆਪਣੀ ਭੂਆ ਨੂੰ ਵਧਾਈ ਨਹੀਂਓ ਘੱਲਣੀ? ਅਫਸੋਸ, ਯੂਸਫ ਇਹ ਕੁਝ ਨਹੀਂ ਸੀ ਕਰ ਸਕਦਾ। ਬੇਗਮੇ ਦੇ ਸਾਰੇ ਐਬ ਕੱਜੇ ਗਏ। ਮਾਂ ਕੁਚੱਜੀ, ਪੁੱਤਾਂ ਕੱਜੀ। ਉਹ ਮਾਂ ਬਣ ਗਈ ਸੀ। ਉਹ ਸਾਰਾ ਦਿਨ ਛੋਟੇ ਜਿਹੇ ਸ਼ਰੀਫ ਨੂੰ ਕੁੱਛੜ ਲੈ ਕੇ ਬੈਠੀ ਰਹਿੰਦੀ। ਦਾਦੀ ਤੇ ਨਾਨੀ ਨੇ ਮੁੰਡੇ ਦਾ ਪੂਰਾ ਨਾਂ ਮੁਹੰਮਦ ਸ਼ਰੀਫ ਰੱਖਿਆ ਸੀ, ਪਰ ਅਜੇ ਉਹ ਨਿਰਾ ਸ਼ਰੀਫ ਹੀ ਸੀ। ਆਥਣੇ ਹੋਏ ਉਦਾਸ ਪਰਿਵਾਰ ਨੂੰ ਜਿਉਂਦੀ ਜਾਗਦੀ ਬਾਜੀ ਲੱਭ ਗਈ ਸੀ। ਛੋਟਾ ਸ਼ਰੀਫ ਇੱਕ ਤੋਂ ਦੂਜੇ ਦੀ ਤੇ ਦੂਜੇ ਤੋਂ ਤੀਜੇ ਦੀ ਗੋਦੀ ਦੀ ਰੌਣਕ ਬਣਿਆ ਰਹਿੰਦਾ। ਦਾਦੀ ਲੋਰੀਆਂ ਦਿੰਦੀ ਦਿੰਦੀ ਹੰਭ ਜਾਂਦੀ ਤਾਂ ਯੂਸਫ ਕੁੱਛੜ ਚੁੱਕ ਕੇ ਕਹਿੰਦਾ, ਆ ਭਈ ਚੌਧਰੀ, ਤੈਨੂੰ ਹੀਰ ਸੁਣਾਈਏ। ਪਰ ਕਿੱਡਾ ਬੇਪਰਵਾਹ ਸੀ ਉਹ ਛੋਟਾ ਜਿਹਾ ਠਾਕਰ, ਨਾ ਦਾਦੀ ਦੀਆਂ ਲੋਰੀਆਂ ਤੇ ਪਸੀਜਦਾ, ਨਾ ਯੂਸਫ ਦੀ ਹੀਰ ਤੇ ਰਿੱਝਦਾ। ਜੇ ਮੰਨਦਾ ਤਾਂ ਮੁਟਿਆਰ ਬੇਗਮੇ ਦੇ ਦੁੱਧ ਦਿਆਂ ਕਟੋਰਿਆਂ ਤੇ। ਭੋਲੇ ਕੀ ਸਾਡੇ ਪਿੰਡ ਦੀਆਂ ਕਈ ਰਿਸ਼ਤੇਦਾਰੀਆਂ ਸਨ। ਕਿਸੇ ਆਉਂਦੇ ਜਾਂਦੇ ਰਾਹੀਂ ਯੂਸਫ ਘਰ ਮੁੰਡਾ ਹੋਣ ਦੀ ਖ਼ਬਰ ਨਸੀਰਾਂ ਨੂੰ ਵੀ ਪਹੁੰਚ ਗਈ। ਉਸ ਸਾਰੀ ਰਾਤ ਨਸੀਰਾਂ ਖੁਸ਼ੀ ਵਿੱਚ ਸੌਂ ਨਾ ਸਕੀ। ਉਹ ਅੱਲਾ ਦਾ ਲੱਖ ਲੱਖ ਸ਼ੁਕਰ ਕਰਦੀ, ਜਿਹਨੇ ਯੂਸਫ ਦੇ ਹਨੇਰੇ ਘਰ ਵਿੱਚ ਚਾਨਣ ਬਖਸ਼ਿਆ ਸੀ। ਉੱਪਰੋਂ ਦਿਖਾਵੇ ਮਾਤਰ ਨਹੀਂ, ਨਸੀਰਾਂ ਸੱਚੇ ਦਿਲੋਂ ਖੁਸ਼ ਸੀ। ਉਹ ਕਿਉਂ ਨਾ ਖੁਸ਼ ਹੁੰਦੀ, ਅੱਜ ਉਹਦਾ ਯੂਸਫ ਜੋ ਖੁਸ਼ ਸੀ। ਰਹਿ ਰਹਿ ਕੇ ਉਹ ਸੋਚਦੀ, ਕਾਕਾ ਕਿਹਦੇ ਵਰਗਾ ਹੋਵੇਗਾ? ਬੇਗਮੇ ਵਰਗਾ, ਮਾਮੇ ਵਰਗਾ, ਦਾਦੀ ਵਰਗਾ? ਨਹੀਂ, ਉਹ ਮੇਰੇ ਯੂਸਫ ਵਰਗਾ ਹੋਣਾ ਏ, ਨਿਰਾ ਯੂਸਫ। ਕਦੇ-ਕਦੇ ਉਹਦੇ ਖੁਸ਼ੀ ਭਰੇ ਦਿਲ ਵਿੱਚੋਂ ਇੱਕ ਠੰਡਾ ਸਾਹ ਵੀ ਨਿਕਲ ਜਾਂਦਾ, ਜੇ ਕਿਤੇ ਅੱਲਾ ਮੈਨੂੰ ਵੀ ਇੱਕ ਪੁੱਤਰ ਦੇ ਦਿੰਦਾ ਤਾਂ। ਤੇ ਉਹਨੇ ਦੇ ਤਾਂ ਦਿੱਤਾ ਏ, ਉਹ ਮੇਰਾ ਹੀ ਪੁੱਤਰ ਏ। ਕੀ ਹੋਇਆ ਜੇ ਮੈਂ ਉਹਨੂੰ ਚੁੱਕ ਕੇ ਖਿਡਾ ਨਹੀਂ ਸਕਦੀ, ਉਹਦਾ ਮਿੱਠਾ ਜਿਹਾ ਮੂੰਹ ਨਹੀਂ ਚੁੰਮ ਸਕਦੀ, ਉਹਨੂੰ ਵੇਖ ਵੀ ਨਹੀਂ ਸਕਦੀ। ਜਦ ਉਹ ਵੱਡਾ ਹੋ ਜਾਵੇਗਾ ਤਾਂ ਮੈਂ ਇੱਥੇ ਬੁਲਾ ਕੇ ਉਹਨੂੰ ਜ਼ਰੂਰ ਵੇਖ ਲਿਆ ਕਰਾਂਗੀ। ਅੱਲਾ ਕਰੇ ਉਹ ਜਿਉਂਦਾ ਰਹੇ, ਉਹ ਮੇਰਾ ਪੁੱਤਰ ਏ, ਮੇਰੇ ਯੂਸਫ ਦਾ। ਜਦ ਦੀ ਨਸੀਰਾਂ ਛੁੱਟੜ ਬਣ ਕੇ ਪੇਕੇ ਘਰ ਆਈ ਸੀ, ਉਹ ਕਦੇ ਕਿਸੇ ਨਾਲ ਖੁੱਲ੍ਹ ਕੇ ਨਹੀਂ ਸੀ ਬੋਲੀ। ਹਾਸਾ ਉਹਦੀ ਦੁਨੀਆ ਵਿੱਚੋਂ ਅਸਲੋਂ ਮੁੱਕ ਗਿਆ ਸੀ। ਉਹ ਸਾਰਾ ਦਿਨ ਕੰਮ ਵਿੱਚ ਲੱਗੀ ਰਹਿੰਦੀ। ਦਿਨੇ ਸਾਰਾ ਦਿਨ ਪੰਨਿਆਂ ਤੇ ਕਸੀਦਾ ਕੱਢਦੀ ਤੇ ਰਾਤ ਚੋਖੀ ਦੇਰ ਤੱਕ ਕੁਰਾਨ ਸ਼ਰੀਫ ਪੜ੍ਹਦੀ ਰਹਿੰਦੀ। ਉਹ ਲੱਗਦੀ ਵੱਸ ਆਪਣੇ ਆਪ ਨੂੰ ਕਿਸੇ ਰੁਝੇਵੇਂ ਵਿੱਚ ਲਾਈ ਰੱਖਦੀ ਤਾਂ ਕਿ ਯੂਸਫ ਦੀ ਯਾਦ ਬਹੁਤਾ ਸਤਾਏ ਨਾ। ਪਰ ਕੀ ਇਸ ਤਰ੍ਹਾਂ ਉਹ ਆਪਣੇ ਮਨੋਰਥ ਵਿੱਚ ਸਫਲ ਹੋ ਸਕੀ? ਨਹੀਂ। ਯੂਸਫ ਦਾ ਪ੍ਰੇਮ ਉਹਦੇ ਲਹੂ ਤੇ ਮਾਸ ਵਿੱਚ ਰਚ ਚੁੱਕਾ ਸੀ। ਉਹਦੇ ਵਿਛੋੜੇ ਦੀਆਂ ਨਸੀਰਾਂ ਨੂੰ ਸਾਹ-ਸਾਹ ਨਾਲ ਤਰਾਟਾਂ ਸਹਿਣੀਆਂ ਪੈ ਰਹੀਆਂ ਸਨ।
ਯੂਸਫ ਦੇ ਘਰ ਮੁੰਡਾ ਹੋਇਆ ਸੁਣ ਕੇ ਮੁੱਦਤ ਪਿੱਛੋਂ ਨਸੀਰਾਂ ਦੇ ਚਿਹਰੇ 'ਤੇ ਹਵਾ ਪਿਆਜੀ ਜਿਹੀ ਖੁਸ਼ੀ ਆਈ। ਉਹਨੇ ਬੜੀ ਰੀਝ ਨਾਲ ਮਖਮਲੀ ਮੌਜੇ ਕੱਢੇ, ਇੰਨੇ ਸੁੰਦਰ ਜਿਵੇਂ ਕਿਸੇ ਸ਼ਹਿਜ਼ਾਦੇ ਨੂੰ ਢੋਆ ਦੇਣਾ ਹੋਵੇ। ਇੱਕ ਦਿਨ ਸੰਗਦਿਆਂ ਉਹਨੇ ਬਰਕਤੇ ਨੂੰ ਕਿਹਾ, ਮਾਂ, ਯੂਸਫ ਨੇ ਭਾਵੇਂ ਮੇਰੇ ਨਾਲ ਇੰਨੀ ਕੀਤੀ ਏ, ਪਰ ਮੈਂ ਉਹਨੂੰ ਆਪਣੇ ਦਿਲੋਂ ਨਹੀਂ ਕੱਢ ਸਕੀ। ਤੂੰ ਆਖੇ ਤਾਂ ਮੈਂ ਉਹਦੇ ਮੁੰਡੇ ਵਾਸਤੇ ਲੀੜੇ ਘੱਲ ਦਿਆਂ। ਉਹ ਜਾਣੇ, ਅੱਲਾ ਨੇ ਉਹਦੀ ਜੜ ਲਾਈ ਏ, ਉਹਨੇ ਮੈਨੂੰ ਭੁਲਾ ਦਿੱਤਾ ਏ, ਪਰ ਮੈਂ ਤਾਂ ਨਾ ਭੁਲਾਵਾਂ। ਮਾਂ ਕਿੰਨਾ ਚਿਰ ਉਹਦੇ ਮੂੰਹ ਵੱਲ ਵੇਂਹਦੀ ਰਹੀ। ਉਹ ਨਸੀਰਾਂ ਦੀ ਉੱਚੀ ਸ਼ਖਸੀਅਤ ਨੂੰ ਪੂਰੀ ਤਰ੍ਹਾਂ ਸਮਝ ਨਾ ਸਕੀ। ਫਿਰ ਵੀ ਉਹਨੇ ਧੀ ਦਾ ਦਿਲ ਰੱਖਣ ਵਾਸਤੇ ਕਿਹਾ, ਜਿਵੇਂ ਤੇਰੀ ਖੁਸ਼ੀ, ਜਿਹੋ ਜਿਹਾ ਕਹਿੰਦੀ ਏ ਮੰਗਾ ਦੇਨੀ ਆਂ। ਆਪਾਂ ਦੋਵੇਂ ਚੱਲ ਕੇ ਲਲਿਆਣੀਓਂ ਲੈ ਆਈਏ ਤਾਂ। ਨਸੀਰਾਂ ਨੇ ਦਿਲੀ ਰੀਝ ਪ੍ਰਗਟ ਕਰ ਦਿੱਤੀ। ਭੋਲੇ ਕਿਆਂ ਤੋਂ ਨੇੜੇ ਹੀ ਲਲਿਆਣੀ ਬੜਾ ਵੱਡਾ ਪਿੰਡ ਹੈ। ਉੱਥੇ ਬਜਾਜੀ ਦੀਆਂ ਪੰਜ-ਸੱਤ ਬੜੀਆਂ ਵੱਡੀਆਂ ਦੁਕਾਨਾਂ ਹਨ। ਨਸੀਰਾਂ ਆਪ ਜਾ ਕੇ ਕਾਕੇ ਵਾਸਤੇ ਲੀੜੇ ਲਿਆਈ। ਦੋ ਰੇਸ਼ਮੀ ਤੇ ਤਿੰਨ ਸਾਦੇ ਸੂਟ ਕਾਕੇ ਦੇ ਬਣਾਏ ਗਏ। ਇਹ ਖਰਚ ਉਹਦੇ ਵਿੱਤੋਂ ਵੱਧ ਸੀ, ਪਰ ਮਾਂ ਇਸ ਕਰਕੇ ਚੁੱਪ ਕਰ ਰਹੀ ਕਿ ਧੀ ਦੇ ਦੁਖਦੇ ਦਿਲ 'ਤੇ ਸੱਟ ਨਾ ਲੱਗੇ। ਸਾਡੇ ਪਿੰਡੋਂ ਸਰਦਾਰਾਂ ਦੀ ਇੱਕ ਲੜਕੀ ਭੋਲੇ ਕੀ ਵਿਆਹੀ ਹੋਈ ਸੀ। ਇੱਕ ਦਿਨ ਨਸੀਰਾਂ ਉਹਦੇ ਘਰ ਮਿਲਣ ਗਈ। ਨਸੀਰਾਂ ਦਾ ਵਿਆਹ ਉਸ ਤੋਂ ਢੇਰ ਚਿਰ ਪਹਿਲਾਂ ਹੋਇਆ ਸੀ, ਇਸ ਵਾਸਤੇ ਉਹ ਲੜਕੀ ਨਸੀਰਾਂ ਨੂੰ ਭਰਜਾਈ ਕਹਿੰਦੀ ਸੀ। ਉਹਨੇ ਕੋਲ ਬਿਠਾ ਕੇ ਬੜੇ ਆਦਰ ਨਾਲ ਕਿਹਾ, ਆ ਭਾਬੀ, ਜੀ ਆਈ ਨੂੰ। ਅੱਜ ਕਿਵੇਂ ਜੀ ਕੀਤਾ ਏ ਤੇਰਾ? ਮੈਂ ਰੋਜ਼ ਯਾਦ ਕਰਦੀ ਰਹਿੰਦੀ ਸਾਂ। ਬੀਬੀ ਜੀ, ਜੀ ਤਾਂ ਮੇਰਾ ਵੀ ਬੜਾ ਕਰਦਾ ਰਹਿੰਦਾ ਏ ਮਿਲਣ ਗਿਲਣ ਨੂੰ, ਪਰ ਮੈਂ ਕਿਹੜਾ ਮੂੰਹ ਲੈ ਕੇ ਮੱਥੇ ਲੱਗਾਂ। ਅੰਦਰੇ ਬੈਠਿਆਂ ਤਕਦੀਰ ਨਾਲ ਵਿਰੜੇ ਕਰਦੇ ਰਹੀਦਾ ਏ। ਨਸੀਰਾਂ ਦੇ ਮੂੰਹੋਂ ਉਹਦੀ ਬਦਕਿਸਮਤੀ ਬੋਲ ਰਹੀ ਸੀ। ਚਿਰਾਂ ਦਾ ਇਕੱਠਾ ਹੋਇਆ ਹੋਇਆ ਗਿਲਾ ਅਵੇਸਲੇ ਫੁੱਟ ਨਿਕਲਿਆ ਸੀ। ਉਹ ਕਹਿ ਕੇ ਪਛਤਾ ਰਹੀ ਸੀ ਕਿ ਉਹਨੇ ਅਜਿਹੇ ਸ਼ਬਦ ਕਿਉਂ ਵਰਤੇ। ਪਰ ਭਾਬੀ, ਤੇਰਾ ਇਹਦੇ ਵਿੱਚ ਕੀ ਕਸੂਰ ਸੀ? ਪੁੱਤਰ ਤਾਂ ਰੱਬ ਦੀ ਦਾਤ ਏ। ਊਂ ਤੇਰੇ ਵਰਗੀਆਂ ਨੇਕ ਨੂੰਹਾਂ ਘਰ ਘਰ ਨਹੀਂ ਆਉਂਦੀਆਂ। ਤਾਈ ਨੂੰ ਇਹ ਪਲ ਪਚੀ ਨਾ। ਯੂਸਫ ਵਿਆਹ ਬੇਸ਼ੱਕ ਕਰਾ ਲੈਂਦਾ, ਪਰ ਉਹਨਾਂ ਨੂੰ ਤੈਨੂੰ ਧੱਕਾ ਨਹੀਂ ਸੀ ਦੇਣਾ ਚਾਹੀਦਾ। ਥੋੜ੍ਹਾ ਚਿਰ ਹੋਰ ਦੁੱਖ ਸੁੱਖ ਦੀਆਂ ਗੱਲਾਂ ਹੁੰਦੀਆਂ ਰਹੀਆਂ। ਫਿਰ ਨਸੀਰਾਂ ਨੇ ਆਪਣੇ ਆਉਣ ਦਾ ਕਾਰਨ ਦੱਸਿਆ। ਸੁਣਿਆ ਏ ਯੂਸਫ ਦੇ ਘਰ ਮੁੰਡਾ ਹੋਇਆ ਏ? ਹਾਂ, ਕੱਲ੍ਹ ਭਾਊ ਆਇਆ ਸੀ, ਦੱਸਦਾ ਸੀ ਬਹੁਤ ਸੋਹਣਾ ਏ, ਨਿਰਾ ਯੂਸਫ ਵਰਗਾ। ਬੀਬੀ ਭੈਣ, ਮੇਰਾ ਇੱਕ ਕੰਮ ਕਰੇਂਗੀ? ਦੱਸ। ਤੁਹਾਡੇ ਕਿਸੇ ਜਾਣਾ ਹੋਵੇ ਤਾਂ ਮੈਂ ਕਾਕੇ ਦੇ ਲੀੜੇ ਘੱਲਣੇ ਨੇ। ਜਾਣ ਨੂੰ ਤਾਂ ਮੈਂ ਆਪ ਭਲਕੇ ਜਾਣਾ ਏ, ਮੇਰਾ ਭਾਊ ਅਗਾਂਹ ਗਿਆ ਏ, ਉਹ ਅੱਜ ਰਾਤ ਨੂੰ ਮੁੜ ਆਵੇਗਾ। ਪਰ ਭਾਬੀ, ਤੂੰ ਲੀੜੇ ਘੱਲ ਕੇ ਕੀ ਕਰੇਂਗੀ? ਤੇਰੇ ਹੁਣ ਉਹ ਕੀ ਲੱਗਦੇ ਨੇ? ਇਉਂ ਨਾ ਆਖ ਬੀਬੀ, ਮੈਂ ਭਾਵੇਂ ਉਹਨਾਂ ਦੀ ਕੁਛ ਨਹੀਂ ਲੱਗਦੀ, ਪਰ ਉਹ ਮੇਰੇ ਲੱਗਦੇ ਨੇ। ਮੇਰਾ ਸਭ ਕੁਛ ਯੂਸਫ ਹੀ ਏ। ਮੇਰੇ ਦਿਲ ਵਿੱਚ ਅਜੇ ਵੀ ਉਹਦੇ ਵਾਸਤੇ ਉਸੇ ਤਰ੍ਹਾਂ ਪਿਆਰ ਏ। ਇਹ ਨਸੀਰਾਂ ਦੀ ਉੱਚੀ ਇਸਤਰੀਅਤ ਸੀ।
ਅੱਛਾ, ਸ਼ਾਮ ਨੂੰ ਫੜਾ ਜਾਈਂ, ਮੈਂ ਲੈ ਜਾਵਾਂਗੀ। ਨਸੀਰਾਂ ਦੇ ਭੇਜੇ ਹੋਏ ਲੀੜੇ ਗਏ ਤਾਂ ਵੇਖ ਕੇ ਬੇਗਮੇ ਨੂੰ ਅੱਗ ਲੱਗ ਉੱਠੀ। ਉਹਨੇ ਪੁੱਠਾ ਹੱਥ ਦੇਂਦਿਆਂ ਸੱਸ ਨੂੰ ਕਿਹਾ, ਫੂਕ ਨੀ ਪਰ੍ਹਾਂ, ਮੈਂ ਉਹਦੇ ਲੀੜਿਆਂ ਦੀ ਭੁੱਖੀ ਬੈਠੀ ਆਂ। ਉਹਦਾ ਤਾਂ ਇਰਾਦਾ ਹੋਵੇਗਾ ਕਿ ਇਸ ਤਰ੍ਹਾਂ ਪੈਰ ਧਰਾਵਾ ਕਰਕੇ ਕਿਸੇ ਦਿਨ ਆਪ ਵੀ ਚੱਲ ਵੜਾਂ ਤੇ ਮੈਂ ਤਾਂ ਲੱਤਾਂ ਭੰਨ ਦਿਆਂਗੀ ਜਿਹਨੇ ਮੇਰੀਆਂ ਦਹਿਲੀਜ਼ਾਂ ਤੋਂ ਅੰਦਰ ਪੈਰ ਧਰਿਆ। ਨਾਲੇ ਖ਼ਬਰੇ ਕੀ ਕਲਾਮਾਂ ਪੜ੍ਹਾ ਕੇ ਘੱਲੇ ਨੇ ਉਹਨੇ ਲੀੜੇ ਤੇ ਮੌਜੇ। ਅੱਲਾ ਜਾਣੇ ਸੌਂਕਣਾਂ ਕਿੱਥੋਂ ਤੱਕ ਨਹੀਂ ਪਹੁੰਚਦੀਆਂ। ਮੈਂ ਆਪਣੇ ਸੁੱਖੀਂ ਲੱਧੇ ਨੂੰ ਕਦੇ ਨਾ ਪਾਵਾਂਗੀ ਉਸ ਕੁਲਹਿਣੀ ਦੇ ਲੀੜੇ। ਤਾਬੋ ਨੇ ਵੀ ਨੂੰਹ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਇਸੇ ਵੇਲੇ ਮੋੜ ਘੱਲੋ ਸੋ ਕਿਸੇ ਦੇ ਹੱਥ। ਅੱਲਾ ਬਚਾਵੀਂ ਉਸ ਡੈਣ ਤੋਂ ਮੇਰੇ ਬੱਚੇ ਨੂੰ, ਬੇਗਮੇ ਨੇ ਹੁਕਮ ਕਰ ਦਿੱਤਾ। ਉਸ ਵਿਚਾਰੀ ਵਾਸਤੇ ਕਿਉਂ ਇੰਨੀ ਈਰਖਾ ਏ ਤੁਹਾਡੇ ਦਿਲ ਵਿੱਚ? ਉਹਨੇ ਲੀੜਿਆਂ ਵਿੱਚ ਕੁਛ ਪਾ ਨਹੀਂ ਘੱਲਿਆ। ਮੋੜ ਕੇ ਉਸ ਉੱਜੜੀ ਉਕਲੀ ਦਾ ਦਿਲ ਕਿਉਂ ਢੋਂਦੀਆਂ ਓ? ਤੁਸਾਂ ਨਹੀਂ ਪਾਉਣੇ ਤਾਂ ਅੰਦਰ ਰੱਖ ਛੱਡੋ, ਯੂਸਫ਼ ਨੇ ਦਰਦ ਭਰੀ ਆਵਾਜ਼ ਵਿੱਚ ਕਿਹਾ। ਆਪ ਹੀ ਰੱਖ ਲੈ ਉਸ ਨੇਕ ਬਖ਼ਤ ਦਾ ਢੋਆ। ਬੇਗਮੇ ਨੇ ਸਭ ਕੁਝ ਚੱਕ ਕੇ ਯੂਸਫ਼ ਦੇ ਅੱਗੇ ਸੁੱਟ ਦਿੱਤਾ। ਹੈਗੀ ਤਾਂ ਉਹ ਨੇਕ ਬਖ਼ਤ ਹੀ ਸੀ, ਇਹਨਾਂ ਵੱਟਿਆਂ ਵਾਲੀ ਤਾਂ ਨਹੀਂ ਸੀ ਉਹ, ਪਰ ਉਹਦੀ ਕਿਸਮਤ। ਯੂਸਫ਼ ਨੇ ਉੱਠ ਕੇ ਲੀੜੇ ਤੇ ਮੌਜੇ ਭੋਏਂ ਤੋਂ ਚੁੱਕ ਲਏ। ਮਖ਼ਮਲੀ ਮੌਜਿਆਂ 'ਤੇ ਕੱਢੇ ਹੋਏ ਤਿੱਲੇ ਦੇ ਇੱਕ-ਇੱਕ ਤੋਪੇ ਵਿੱਚੋਂ ਉਹਨੂੰ ਆਪਣੀ, ਹਾਂ, ਕਦੇ ਆਪਣੀ ਨਸੀਰਾਂ ਦਿਸ ਰਹੀ ਸੀ। ਉਹਦੀਆਂ ਅੱਖਾਂ ਭਰ ਆਈਆਂ। ਉਹਨੇ ਸਭ ਕੁਝ ਚੁੱਕ ਕੇ ਕੋਠੀ ਵਿੱਚ ਰੱਖ ਦਿੱਤਾ। ਤਾਬੋ ਪੋਤਰੇ ਵਾਲੀ ਤਾਂ ਹੋ ਗਈ, ਪਰ ਉਹਨੂੰ ਇਹ ਖੁਸ਼ੀ ਬਹੁਤਾ ਚਿਰ ਮਾਣਨੀ ਨਾ ਮਿਲੀ। ਸ਼ਰੀਫ਼ ਅਜੇ 5-6 ਮਹੀਨੇ ਦਾ ਹੀ ਹੋਇਆ ਸੀ ਜਾਂ ਤਾਬੋ 8-10 ਦਿਨ ਬਿਮਾਰ ਰਹਿ ਕੇ ਅਗਲੇ ਜਹਾਨ ਤੁਰ ਗਈ। ਜ਼ਿੰਦਗੀ ਸਾਵੀਂ ਪੱਧਰੀ ਤੁਰੀ ਜਾ ਰਹੀ ਸੀ। ਪਰਿਵਾਰ ਦੀ ਗਿਣਤੀ ਉੱਥੇ ਦੀ ਉੱਥੇ ਸੀ। ਨਸੀਰਾਂ ਗਈ ਤਾਂ ਬੇਗਮੇ ਆ ਗਈ, ਸ਼ਰੀਫ਼ ਆਇਆ ਤਾਂ ਤਾਬੋ ਤੁਰ ਗਈ। ਸਹਿਜੇ-ਸਹਿਜੇ ਸ਼ਰੀਫ਼ ਬਹਿਣਾ ਸਿੱਖਿਆ, ਰਿੜ੍ਹਨਾ ਸਿੱਖਿਆ ਤੇ ਫਿਰ ਕਿਸੇ ਸਹਾਰੇ ਦੀ ਉਂਗਲ ਫੜ ਕੇ ਤੁਰਨਾ ਸਿੱਖਿਆ। ਆਖ਼ਰ ਆਦਮ ਦੀ ਔਲਾਦ ਹੈ ਨਾ, ਇਹਨੂੰ ਕਿਸੇ ਸਹਾਰੇ ਦੀ ਲੋੜ ਰਹਿੰਦੀ ਹੈ। ਆਦਮ ਨੂੰ ਹੱਵਾ ਦੇ ਸਹਾਰੇ ਦੀ ਲੋੜ ਹੈ, ਹੱਵਾ ਨੂੰ ਆਦਮ ਦੀ। ਔਲਾਦ ਨੂੰ ਮਾਪਿਆਂ ਦਾ ਸਹਾਰਾ ਚਾਹੀਦਾ ਹੈ, ਮਾਪੇ ਔਲਾਦ ਦੇ ਆਸਰੇ ਦੇ ਮੁਹਤਾਜ ਹਨ। ਦੋਸਤ ਨੂੰ ਦੋਸਤ ਦੀ ਲੋੜ ਹੈ, ਮੁਸਾਫ਼ਰ ਨੂੰ ਸਾਥੀ ਦੀ। ਪੁਜਾਰੀ ਨੂੰ ਮੂਰਤੀ ਦੀ ਲੋੜ ਹੈ, ਮੂਰਤੀ ਨੂੰ ਪੁਜਾਰੀ ਦੀ। ਭਗਤ ਨੂੰ ਰੱਬ ਦਾ ਸਹਾਰਾ ਚਾਹੀਦਾ ਹੈ, ਸ਼ਾਇਦ ਰੱਬ ਨੂੰ ਭਗਤ ਦਾ। ਜ਼ਿੰਦਗੀ ਸਹਾਰਾ ਹੈ ਤੇ ਸਹਾਰੇ ਦੀ ਲੋੜਵੰਦ ਵੀ। ਯੂਸਫ਼ ਤੇ ਸ਼ਰੀਫ਼ ਦੋਵੇਂ ਹੱਸ ਰਹੇ ਸਨ। ਪਤਾ ਨਹੀਂ ਯੂਸਫ਼ ਸ਼ਰੀਫ਼ ਨੂੰ ਹਸਾ ਰਿਹਾ ਸੀ ਜਾਂ ਸ਼ਰੀਫ਼ ਯੂਸਫ਼ ਨੂੰ। ਸ਼ਾਇਦ ਦੋਹਾਂ ਦਾ ਹਾਸਾ ਇੱਕ ਦੂਜੇ ਦੇ ਆਸਰੇ ਸੀ। ਸ਼ਰੀਫ਼ 2.5 ਸਾਲ ਦਾ ਹੋ ਗਿਆ ਸੀ। ਯੂਸਫ਼ ਖੁਸ਼ੀ ਦੇ ਖੰਭਾਂ ਉੱਤੇ ਉੱਡਦਾ ਫਿਰਦਾ ਸੀ। ਸ਼ਾਇਦ ਹੋਰ ਮਹੀਨੇ ਨੂੰ ਅੱਲਾ ਉਹਦੀ ਜੋੜੀ ਰਲਾ ਦੇਵੇ। ਇਸ ਵਾਰੀ ਬੇਗਮੇ ਬੜੀ ਤਕਲੀਫ਼ ਵਿੱਚ ਸੀ। ਸ਼ਰੀਫ਼ ਵੇਰੀਂ ਉਹ ਵਿਹਲੀ ਮੰਜੇ 'ਤੇ ਚੜ੍ਹ ਕੇ ਬੈਠੀ ਰਹਿੰਦੀ ਸੀ। ਘਰ ਦਾ ਕੰਮ ਧੰਦਾ ਸਾਰਾ ਤਾਬੋ ਕਰ ਲੈਂਦੀ ਸੀ, ਪਰ ਹੁਣ ਕੌਣ ਕਰਦਾ? ਯੂਸਫ਼ ਜ਼ੋਰ ਲਾ ਰਿਹਾ ਕਿ ਉਹ 2 ਮਹੀਨੇ ਪੇਕੇ ਚਲੀ ਜਾਏ, ਪਰ ਬੇਗਮੇ ਨਾ ਮੰਨੀ। ਯੂਸਫ਼ ਕਾਰਨ ਪੁੱਛਦਾ ਤਾਂ ਉਹ ਅੱਗੋਂ ਮੇਰੀ ਮਰਜ਼ੀ ਕਹਿ ਕੇ ਗੱਲ ਮੁਕਾ ਛੱਡਦੀ। ਉਹਨੂੰ ਦਿਲ ਦੀ ਦੱਸਣ ਦੀ ਖੁੱਲ੍ਹ ਹੁੰਦੀ ਤਾਂ ਉਹ ਸਾਫ਼ ਕਹਿ ਦਿੰਦੀ, ਯੂਸਫ਼, ਜੇ ਤੂੰ ਮੇਰੇ ਨਾਲ ਨਿਕਾਹ ਕਰਾ ਕੇ ਵੀ ਨਸੀਰਾਂ ਨੂੰ ਦਿਲ 'ਚੋਂ ਨਹੀਂ ਕੱਢ ਸਕਿਆ ਤਾਂ ਮੈਂ ਵੀ ਭਾਵੇਂ ਤੇਰੇ ਨਿਕਾਹ ਦੀ ਕੈਦ ਵਿੱਚ ਜਕੜੀ ਹੋਈ ਹਾਂ, ਪਰ ਸਰਾਜ ਨੂੰ ਨਹੀਂ ਭੁਲਾ ਸਕੀ। ਉਹਨੂੰ ਵੇਖ ਕੇ ਮੇਰਾ ਈਮਾਨ ਕਾਇਮ ਨਹੀਂ ਰਹੇਗਾ ਤੇ ਇਹ ਈਮਾਨ ਹੈ ਇਸਤਰੀ ਦਾ, ਜੇ ਪੌਣ ਦੇ ਬੁੱਲੇ ਨਾਲ ਵੀ ਡੋਲ ਗਿਆ ਤਾਂ ਕਿਆਮਤ ਆ ਜਾਏਗੀ। ਉਹ ਮਰਦ ਦਾ ਈਮਾਨ ਹੀ ਹੈ ਜੋ ਹਜ਼ਾਰ ਵਾਰ ਡੋਲ ਕੇ ਵੀ ਅਡੋਲ ਮੰਨਿਆ ਜਾ ਸਕਦਾ ਏ। ਪਰ ਉਹ ਇਸਤਰੀ ਸੀ ਜੋ ਸਹਿ ਸਕਦੀ ਸੀ, ਕਹਿ ਨਹੀਂ ਸੀ ਸਕਦੀ। ਜਿਉਂ-ਜਿਉਂ ਦਿਨ ਨੇੜੇ ਆਉਂਦੇ ਗਏ, ਬੇਗਮੇ ਦੀ ਸਿਹਤ ਥੱਲੇ ਦੀ ਥੱਲੇ ਢਹਿੰਦੀ ਗਈ। ਗਰੀਬ ਦੀ ਜਵਾਨੀ ਕੀ ਹੁੰਦੀ ਹੈ, ਇਕਬਾਲ ਨੇ ਹੀ ਬੁਢਾਪਾ ਲੈ ਆਂਦਾ ਸੀ। ਚੁੱਲ੍ਹੇ ਅੱਗੇ ਬਹਿ ਕੇ ਚਾਰ ਰੋਟੀਆਂ ਪਕਾਉਣੀਆਂ ਪੈਂਦੀਆਂ ਤਾਂ ਉਹਦੇ ਚੂਕਣੇ ਤੇ ਵੱਖੀਆਂ ਦੁਖਣ ਲੱਗ ਪੈਂਦੀਆਂ। ਸ਼ਰੀਫ ਖੁਸ਼ੀ ਨਾਲ ਜ਼ਰਾ ਗੋਦੀ ਵਿੱਚ ਭੁੜਕਦਾ ਤਾਂ ਬੇਗਮੇ ਦੀ ਜਾਨ ਨੂੰ ਬਣ ਜਾਂਦੀ। ਇੱਥੇ ਹੀ ਬੱਸ ਨਹੀਂ, ਉਹਨੂੰ ਕਿਸੇ-ਕਿਸੇ ਦਿਨ ਮਾੜੀ ਜਿਹੀ ਕੱਸ ਵੀ ਹੋਣ ਲੱਗ ਪਈ। ਗਰੀਬ ਮਾਮੂਲੀ ਬਿਮਾਰੀ ਤੋਂ ਦਵਾਈਆਂ ਕਦੇ ਨਹੀਂ ਲੈਂਦੇ, ਜਾਂ ਇਉਂ ਕਹੋ ਕਿ ਥੋੜ੍ਹੇ ਕੀਤਿਆਂ ਦਵਾ ਦਾਰੂ ਵਾਸਤੇ ਉਹਨਾਂ ਨੂੰ ਆਪਣੀ ਕੰਗਾਲੀ ਹੱਥੋਂ ਵਿਹਲ ਹੀ ਨਹੀਂ ਮਿਲਦਾ। ਮਾਮੂਲੀ ਰੋਗ ਤਾਂ ਅਮੀਰਾਂ ਦਾ ਸ਼ੁਗਲ ਹੈ। ਜਿਸ ਦਿਨ ਹੱਸਣ ਨੂੰ ਦਿਲ ਨਾ ਕਰੇ, ਓਦਣ ਤਬੀਅਤ ਖਰਾਬ ਹੈ। ਬੇਗਮੇ ਇੱਕ ਰਾਤ ਤਾਪ ਦੀ ਘੂਕੀ ਵਿੱਚ ਬਰੜਾ ਕੇ ਚੀਕਾਂ ਮਾਰ ਉੱਠੀ। ਯੂਸਫ਼ ਨੇ ਉਹਨੂੰ ਹਿਲਾ ਕੇ ਸੋਮਨ ਕਰਦਿਆਂ ਪੁੱਛਿਆ, "ਕਿਉਂ, ਕੀ ਗੱਲ ਏ? ਸੁਰਤ ਕਰ ਖਾਂ।" ਬੇਗਮੇ ਮੰਜੇ 'ਤੇ ਉੱਠ ਕੇ ਬਹਿ ਗਈ। ਉਹਨੇ ਅੱਖੀਂ ਮਲਦਿਆਂ ਕਿਹਾ, "ਮੈਂ ਸੁਪਨੇ ਵਿੱਚ ਡਰ ਗਈ ਸਾਂ। ਤੂੰ ਰਾਤ ਦਿਨੇ ਚਿੰਤਾ ਜੋ ਕਰਦੀ ਰਹਿੰਦੀ ਏਂ, ਤਾਂਹੀਓਂ ਸੁਪਨੇ ਆਉਂਦੇ ਨੇ ਨਾ। ਐਤਕੀਂ ਇਹ ਸੁਪਨੇ ਆਹਲੇ ਨਹੀਂ ਜਾਣੇ।" "ਉਹ ਛੱਡ ਠਾਂ ਕਮਲੀ, ਕੀ ਸੁਪਨਾ ਆਇਆ ਏ?" "ਮੇਰੇ ਕੁੱਛੜ 5-7 ਦਿਨਾਂ ਦਾ ਇਆਣਾ ਏ। ਸਾਹਮਣੇ ਨਸੀਰਾਂ ਝੋਲੀ ਅੱਡ ਕੇ ਖੜ੍ਹੀ ਏ। ਮੇਰੇ ਸੱਜੇ ਖੱਬੇ ਮਾਸੀ ਤੇ ਮਾਸੜ ਖੜ੍ਹੇ ਨੇ। ਉਹਨਾਂ ਚਿੱਟੇ ਦੁੱਧ ਲੀੜੇ ਪਾਏ ਹੋਏ ਨੇ। ਉਹ ਮੈਨੂੰ ਆਂਹਦੇ ਨੇ, ਅਯਾਣਾ ਨਸੀਰਾਂ ਨੂੰ ਫੜਾ ਦੇ, ਇਹ ਆਪੇ ਪਾਲ ਲਏਗੀ। ਤੇਰਾ ਨਾਂ ਲੈ ਕੇ ਆਂਹਦੇ ਨੇ, ਇਹਦਾ ਨਸੀਰਾਂ ਬਿਨਾਂ ਜੀਅ ਨਹੀਂ ਲੱਗਦਾ, ਸੋ ਨਸੀਰਾਂ ਦਾ ਘਰ ਉਹਦੇ ਹਵਾਲੇ ਕਰ ਦੇ ਤੇ ਤੂੰ ਸਾਡੇ ਨਾਲ ਚੱਲ ਫਿਰ। ਮੈਂ ਰੋ-ਰੋ ਚਾਂਗਰਾਂ ਮਾਰਦੀ ਆਂ ਪਈ ਮੈਂ ਨਹੀਂ ਜਾਣਾ, ਨਾ ਮੈਂ ਕਾਕਾ ਈ ਨਸੀਰਾਂ ਨੂੰ ਫੜਾਉਂਦੀ ਆਂ। ਉਹਨਾਂ ਦੋਹਾਂ ਨੇ ਗੁੱਸੇ ਨਾਲ ਮੇਰੀਆਂ ਦੋਵੇਂ ਬਾਹੀਂ ਫੜ ਲਈਆਂ ਨੇ। ਮੇਰੇ ਹੱਥਾਂ ਵਿੱਚੋਂ ਇਆਣਾ ਡਿੱਗ ਪਿਆ, ਜੋ ਨਸੀਰਾਂ ਨੇ ਆਪਣੀ ਝੋਲੀ ਵਿੱਚ ਲੈ ਲਿਆ ਏ। ਮੈਨੂੰ ਰੋਂਦੀ ਕੁਰਲਾਉਂਦੀ ਉਹ ਦੋਵੇਂ ਬਦੋ-ਬਦੀ ਧੂਹ ਤੁਰੇ ਨੇ। ਮੈਂ ਉੱਚੀ-ਉੱਚੀ ਦੁਹਾਈ ਪਾਉਂਦੀ ਜਾ ਰਹੀ ਆਂ, ਜਾਂ ਤੂੰ ਮੈਨੂੰ ਹਿਲਾ ਕੇ ਜਗਾ ਦਿੱਤਾ। ਐਵੇਂ ਹਿੱਕ 'ਤੇ ਹੱਥ ਆ ਜਾਣ ਨਾਲ ਸੁਪਨੇ ਆ ਜਾਂਦੇ ਨੇ, ਬਹੁਤਾ ਦਿਲ 'ਤੇ ਨਹੀਂ ਲਿਆਈਦਾ। ਇਹ ਸੁਪਨੇ ਐਵੇਂ ਕੋ ਐਵੇਂ ਨਹੀਂ, ਐਤਕੀਂ ਮੈਂ ਬਚਦੀ ਨਹੀਂ, ਵੇਖ ਲਈਂ ਤੂੰ। ਅੱਲਾ ਦਾ ਨਾਂ ਲੈ ਖਾਂ, ਤੈਨੂੰ ਸੱਤੇ ਖੈਰੀਂ ਨੇ। ਤੂੰ ਨਹੀਂ ਜਾਣਦਾ, ਅਜਿਹਾ ਸੁਪਨਾ ਮੈਨੂੰ ਅੱਜ ਪਹਿਲੇ ਦਿਨ ਨਹੀਂ ਆਇਆ। ਜਦ ਦੀ ਮੈਂ ਵਿਆਹੀ ਆਈ ਆਂ, ਉਦੋਂ ਦੇ ਹੀ ਮੈਨੂੰ ਅਜਿਹੇ ਸੁਪਨੇ ਆਉਂਦੇ ਨੇ। ਮੈਨੂੰ ਇਸ ਘਰ 'ਚੋਂ ਹਰ ਵੇਲੇ ਡਰ ਆਉਂਦਾ ਰਹਿੰਦਾ ਏ। ਮਾਸੜ ਨੇ ਕਈ ਵਾਰ ਮੈਨੂੰ ਸੁਪਨੇ 'ਚ ਆਖਿਆ ਏ, ਅਖੇ ਤੂੰ ਨਸੀਰਾਂ ਦਾ ਘਰ ਖੋਹਿਆ ਏ, ਮੈਂ ਤੈਨੂੰ ਵੀ ਇੱਥੇ ਵਸਣ ਨਹੀਂ ਦੇਣਾ।
ਜਿੱਦਣ ਤੂੰ ਮੈਨੂੰ ਮਾਰਿਆ ਸੀ, ਉਸ ਤੋਂ ਪਹਿਲੀ ਰਾਤ ਵੀ ਮੈਨੂੰ ਭੈੜਾ ਸੁਪਨਾ ਆਇਆ ਸੀ। ਮਾਸੜ ਮੇਰੇ ਗਲ ਵਿੱਚ ਰੱਸਾ ਪਾ ਕੇ ਫਾਹਾ ਦੇ ਰਿਹਾ ਸੀ ਤੇ ਕੋਲ ਖੜ੍ਹੀ ਨਸੀਰਾਂ ਨੂੰ ਕਹਿ ਰਿਹਾ ਸੀ, ਲੈ ਸੰਭਾਲ ਆਪਦਾ ਘਰ, ਇਹਦੀ ਅਲਖ ਮੈਂ ਮੁਕਾ ਦੇਣ ਲੱਗਾਂ। ਤੇ ਓਦਣ ਮੇਰੇ ਮਰਨ ਵਿੱਚ ਕੋਈ ਫਰਕ ਤਾਂ ਨਹੀਂ ਸੀ ਰਿਹਾ। ਬੱਸ ਉਸ ਦਿਨ ਤੋਂ ਮੇਰਾ ਵਹਿਮ ਪੱਕਾ ਹੋ ਗਿਆ ਏ ਕਿ ਇਹ ਸਭ ਨਸੀਰਾਂ ਦੀ ਬਦਦੁਆ ਦੇ ਕਾਰਨ ਏ ਤੇ ਸੱਚੀ ਗੱਲ ਏ, ਓਦਣ ਤੋਂ ਮੈਨੂੰ ਤੇਥੋਂ ਵੀ ਡਰ ਆਉਣ ਲੱਗ ਪਿਆ ਏ। ਕੁਛ ਚਿਰ ਦੋਵੇਂ ਚੁੱਪ ਰਹੇ। ਬੇਗਮੇ ਨੇ ਯੂਸਫ ਦਾ ਹੱਥ ਫੜ ਕੇ ਕਿਹਾ, ਇੱਕ ਗੱਲ ਆਖਾਂ, ਜੇ ਮੰਨੇਗਾ ਤਾਂ? ਕੋਈ ਚੰਗੀ ਮੂੰਹੋਂ ਕੱਢੀਂ। ਜੇ ਮੈਂ ਮਰ ਗਈ ਤਾਂ ਤੂੰ ਨਸੀਰਾਂ ਨੂੰ ਬੁਲਾ ਕੇ ਮੇਰੇ ਅਯਾਣੇ ਉਹਦੀ ਝੋਲੀ ਪਾ ਦੇਈਂ, ਉਹ ਰੱਬ ਤਰਸੀ ਕਰਕੇ ਆਪੇ ਪਾਲ ਲਏਗੀ। ਫਿਰ ਕਿਸੇ ਵਿੱਚ ਬੋਲਣ ਦੀ ਹਿੰਮਤ ਨਾ ਰਹੀ। ਦੋਵੇਂ ਆਪੋ ਆਪਣੇ ਖਿਆਲਾਂ ਵਿੱਚ ਗੁਆਚ ਗਏ। ਬੇਗਮੇ ਦਾ ਤਾਪ ਦਿਨੋਂ ਦਿਨ ਵੱਧਦਾ ਗਿਆ। ਯੂਸਫ ਬਥੇਰਾ ਕਹਿੰਦਾ ਕਿ ਭਾਈ ਸਾਹਿਬ ਹੋਰਾਂ ਨੂੰ ਹੱਥ ਵਿਖਾ ਕੇ ਕੋਈ ਦਵਾ ਦਾਰੂ ਲਈਏ, ਪਰ ਦਾਈ ਨਾਂਹ ਪਾ ਦਿੰਦੀ। ਉਹ ਕਹਿੰਦੀ, ਇਸ ਹਾਲਤ ਵਿੱਚ ਕੋਈ ਤੱਤੀ ਠੰਡੀ ਦਵਾਈ ਦੇਣੀ ਚੰਗੀ ਨਹੀਂ। ਆਖਰ ਇੱਕ ਰਾਤ ਤਾਪ ਦੀ ਹਾਲਤ ਵਿੱਚ ਹੀ ਬੇਗਮੇ ਦੇ ਘਰ ਮੁੰਡਾ ਹੋਇਆ। ਸਰੀਰ ਵਿੱਚੋਂ ਚੋਖਾ ਲਹੂ ਵਗ ਜਾਣ ਕਰਕੇ ਕਮਜ਼ੋਰੀ ਦੇ ਕਾਰਨ ਕੁਝ ਚਿਰ ਵਾਸਤੇ ਤਾਪ ਜ਼ਰਾ ਮੱਠਾ ਹੋ ਗਿਆ। ਬੇਗਮੇ ਨੂੰ ਹੋਸ਼ ਆਈ ਤਾਂ ਉਹਨੇ ਯੂਸਫ ਵੱਲ ਵੇਖ ਕੇ ਕਿਹਾ, ਲੈ ਅੱਲਾ ਨੇ ਤੇਰੀ ਜੋੜੀ ਰਲਾ ਦਿੱਤੀ ਊ, ਇਹਨਾਂ ਨੂੰ ਚੰਗੀ ਤਰ੍ਹਾਂ ਪਾਲੀਂ। ਤੇ ਤੂੰ ਕਿੱਧਰ ਜਾਣਾ ਏ? ਕਈਆਂ ਗੱਲਾਂ ਕਰਦੀ ਏਂ? ਮੈਂ ਕੋਈ ਪਾਲਣੇ ਨੇ? ਤੂੰ ਮੇਰੀ ਓਦਣ ਵਾਲੀ ਗੱਲ ਯਾਦ ਰੱਖੀਂ। ਨਤਾਕਤੀ ਦੇ ਕਾਰਨ ਸਿਰਫ ਬਾਹਰੋਂ ਤਾਪ ਦਾ ਸੇਕ ਘਟਿਆ ਸੀ, ਸੋ ਅਗਲੇ ਦਿਨ ਦੂਣੇ ਜ਼ੋਰ ਨਾਲ ਚੜ੍ਹਿਆ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।